ਸਤਿ ਸ੍ਰੀ ਅਕਾਲ ਜੀ, Kaimz TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਨਰਿੰਦਰ ਸਿੰਘ ਕਲੇਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਪੰਜਾਬ ਦੇ ਵਿੱਚ ਵਿਦਿਆਰਥਣਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਝੰਡੇ ਗੱਡ ਦਿੱਤੇ ਗਏ ਨੇ। ਖੁਸ਼ੀ ਦੇ ਮਾਹੌਲ ਦੇ ਵਿੱਚ ਇੱਕ ਪਾਸੇ ਮਾਪੇ ਤੇ ਦੂਸਰੇ ਪਾਸੇ ਸਕੂਲ ਵਾਲੇ ਵੀ ਭੰਗੜਾ ਪਾਉਂਦੇ ਅਤੇ ਮੂੰਹ ਮਿੱਠਾ ਕਰਵਾਉਂਦੇ ਨਜ਼ਰ ਆਉਂਦੇ ਪਏ ਨੇ। ਸਾਨੂੰ ਵੀ ਪੰਜਾਬ ਦੀਆਂ ਇਹਨਾਂ ਭੈਣਾਂ ਕੁੜੀਆਂ ਤੇ ਮਾਣ ਹੈ ਤੇ ਜੇਕਰ ਤੁਸੀਂ ਵੀ ਇਹਨਾਂ ਭੈਣਾਂ ਕੁੜੀਆਂ ਤੇ ਮਾਣ ਕਰਦੇ ਪਏ ਹੋ ਤਾਂ ਜ਼ਰੂਰ ਇਸ ਖਬਰ ਨੂੰ ਇਸ ਕਰਕੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਤਾਂ ਕਿ ਕੁੜੀਆਂ ਨੂੰ ਹੋਰ ਵੀ ਜ਼ਿਆਦਾ ਬਲ ਮਿਲੇ। ਤਸਵੀਰਾਂ ਨੇ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਕਿ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਬੋਰਡ ਵਿਭਾਗ ਵੱਲੋਂ 8ਵੀਂ ਅਤੇ 12ਵੀਂ ਜਮਾਤ ਦੇ ਨਤੀਜੇ ਐਲਾਨੇ ਗਏ। ਇਸ ਮੌਕੇ ਅੰਮ੍ਰਿਤਸਰ ਦੇ ਵਿੱਚ 8ਵੀਂ ਜਮਾਤ ਦੀ ਇੱਕ ਹੋਣਹਾਰ ਲੜਕੀ gurleen kaur, ਜਿਸ ਨੇ ਕਿ ਪੰਜਾਬ ਦੇ ਵਿੱਚ ਦੂਸਰਾ ਸਥਾਨ ਹਾਸਲ ਕੀਤਾ। ਉੱਥੇ ਹੀ ਇਸ ਮੌਕੇ ਸਕੂਲ ਦੇ ਪਰਿਵਾਰ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਟੀਮ gurleen kaur ਦੇ school New Flower Public School Secondary School ਵਿਖੇ ਪਹੁੰਚੀ ਤਾਂ ਉਹਨਾਂ ਵੇਖਿਆ ਕਿ ਸਕੂਲ ਦੇ ਵਿੱਚ ਢੋਲ ਦੀ ਥਾਪ ਤੇ ਸਕੂਲ ਸਟਾਫ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਭੰਗੜੇ ਪਾਏ ਜਾ ਰਹੇ ਨੇ। ਇੱਕ ਦੂਜੇ ਦਾ ਮੂੰਹ ਲੱਡੂਆਂ ਦੇ ਨਾਲ ਮਿੱਠਾ ਕਰਵਾਇਆ ਜਾ ਰਿਹਾ ਸੀ। ਇਸ ਮੌਕੇ ਪੰਜਾਬ ਦੇ ਵਿੱਚ ਦੂਸਰਾ ਸਥਾਨ ਹਾਸਲ ਕਰਨ ਵਾਲੀ ਲੜਕੀ gurleen kaur ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਕਿ ਪੰਜਾਬ ਦੇ ਵਿੱਚ ਦੂਸਰਾ ਸਥਾਨ ਉਸ ਵੱਲੋਂ ਹਾਸਲ ਕੀਤਾ ਗਿਆ ਹੈ। ਉਸਨੇ ਕਿਹਾ ਹੈ ਕਿ ਮੇਰੀਆਂ ਅਧਿਆਪਕਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਅਤੇ ਨਾਲ ਦੀ ਨਾਲ gurleen kaur ਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਅਤੇ ਇਹ ਪੰਜਾਬ ਦੀ ਧੀ ਕੀ ਕੀ ਟੀਚੇ ਲਈ ਬੈਠੀ ਹੈ, ਇਸ ਨੂੰ ਸੁਣ ਕੇ ਤੁਹਾਨੂੰ ਵੀ ਮਾਣ ਮਹਿਸੂਸ ਹੋਵੇਗਾ।
ਉਹ ਕਰ ਜਾਂਦੀ ਆ ਤੇ ਭੰਗੜਾ ਤਾਂ ਸਜਦਾ, ਨੱਚੇ ਪ੍ਰਿੰਸੀ ਸਾਹਿਬ ਤੇ ਭੰਗੜਾ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਪੂਰੇ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ।
ਟੀਚਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਟੀਚਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਹਰ ਇੱਕ ਪ੍ਰੋਬਲਮ ਦੱਸੀ ਕਿ ਇਹਦਾ ਆਨਸਰ ਆਹ ਆਉਣਾ, ਇਹਦਾ ਆਉਣਾ। ਇਸ ਕਰਕੇ ਮੈਂ ਪੂਰੇ ਪੰਜਾਬ 'ਚੋਂ ਦੂਸਰੇ ਨੰਬਰ 'ਤੇ ਆਈ ਹਾਂ।
ਤੇ ਜਿਸ ਵੇਲੇ ਸਵੇਰੇ ਤੁਹਾਨੂੰ ਪਤਾ ਲੱਗਦਾ, ਜਿਸ ਵੇਲੇ ਰਿਜ਼ਲਟ ਆਉਂਦਾ ਹੈ, ਉਸ ਵੇਲੇ ਕਿਹੋ ਜਿਹਾ ਮਾਹੌਲ ਸੀ ਖੁਸ਼ੀ ਦਾ?
ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੈਂ ਪੂਰੇ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹਾਂ। ਫਿਰ ਟੀਵੀ 'ਚ ਵੀ ਆਉਣ ਲੱਗ ਗਿਆ, ਟੀਚਰਸ ਦਾ ਵੀ ਫੋਨ ਆਇਆ ਤਾਂ ਬਹੁਤ ਵਧੀਆ ਲੱਗਾ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਬੱਚੇ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਤਰ੍ਹਾਂ ਹੀ ਆ ਸਕਦੇ ਆ।
ਪੰਜਾਬ ਵਿੱਚੋਂ ਸੈਕਿੰਡ ਨੰਬਰ ਤੇ ਆਈ ਹੈ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਨੂੰ ਤਾਂ ਯਕੀਨ ਨਹੀਂ ਹੈਗਾ ਸੀ ਵੀ ਸਾਡੀ ਬੇਟੀ ਇਸ ਮੁਕਾਮ ਤੇ ਆਏਗੀ।
ਲੜਕੀ ਨੇ ਤੁਹਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਇਸ ਦੇ ਨਾਲ ਅੰਮ੍ਰਿਤਸਰ ਦਾ ਵੀ, ਤਾਂ ਖੁਸ਼ੀ ਕਿੰਨੀ ਕੁ ਮਹਿਸੂਸ ਕਰ
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ, ਸਾਡੇ ਤੇ ਪੈਰ ਜਿਹੜੇ ਜ਼ਮੀਨ ਤੇ ਨਹੀਂ ਲੱਗਣ ਦੇ। ਸਾਡੇ ਬੇਟੇ ਨੇ ਪਹਿਲਾਂ ਇਸ ਤਰ੍ਹਾਂ ਕੀਤਾ, ਟੌਪ ਕੀਤਾ ਸੀ ਉਹਨੇ ਵੀ ਫਿਫਥ ਕਲਾਸ ਵਿੱਚ। ਅੱਜ ਬੇਟੀ ਨੇ ਕਰਕੇ ਤੇ ਸਾਡਾ ਨਾਂ ਰੋਸ਼ਨ ਕਰਤਾ ਜੀ।
ਤੇ ਜਿਸ ਵੇਲੇ ਘਰੇ ਪੜ੍ਹਾਈ ਕਰਦੀ ਹੈ, ਕੋਈ ਕੰਮ ਕਾਜ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਸਿਰਫ ਕਿਹਾ ਜਾਂਦਾ ਕਿ ਪੜ੍ਹ ਹੀ ਲੈ ਬੇਟਾ?
ਨਹੀਂ ਨਹੀਂ, ਕੰਮ ਵੀ ਕਰਦੀ, ਹੈਲਪ ਵੀ ਕਰਾਂਦੀ ਨਾਲ। ਜੇ ਕਿਸੇ ਨੂੰ ਖਾਣਾ ਸਰਵ ਕਰਨਾ ਹੋਵੇ, ਉਹ ਵੀ ਕਰ ਦਿੰਦੀ ਆ। ਸਾਰੇ ਕੰਮ ਕਰਦੀ ਘਰ ਵੀ ਨਾਲ, ਪਰ ਪੜ੍ਹਾਈ ਵੀ ਜ਼ਿਆਦਾ। ਅਸੀਂ ਕਹਿੰਦੇ ਪੜ੍ਹ ਤੂੰ ਬੇਟਾ।
ਟੀਚਰਾਂ ਦਾ ਕਿੰਨਾ ਕੁ ਸਹਿਯੋਗ ਸਮਝਦੇ ਹੋ? ਕਿਉਂਕਿ
ਟੀਚਰਾਂ ਦਾ ਬਹੁਤ ਜ਼ਿਆਦਾ, ਟੀਚਰਾਂ ਦੀ ਮਿਹਨਤ ਹੈਗੀ ਤੇ ਜਿਹੜੇ ਬੱਚੇ ਅੱਜ ਕੱਲ੍ਹ ਲਾਇਕ ਬਣਦੇ ਪਏ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬੱਚੇ ਕਿੰਨਾ ਕੁ ਪੜ੍ਹਦੇ ਆ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੈਂ ਸਕੂਲ ਦੀ ਪ੍ਰਿੰਸੀਪਲ ਹਾਂ ਔਰ ਮੇਰੇ ਸਕੂਲ ਦੇ ਬੱਚਿਆਂ ਨੇ, ਜੋ ਕਿ ਇੱਕ ਬੱਚੇ ਨੇ ਪੰਜਾਬ ਵਿੱਚ ਸੈਕਿੰਡ ਰੈਂਕ ਲਿਆ ਹੈ ਔਰ ਫੋਰ ਸਟੂਡੈਂਟ ਹੋਰ ਨੇ ਜਿਨ੍ਹਾਂ ਨੇ ਮੈਰਿਟ 'ਚ ਆਪਣਾ ਸਥਾਨ ਹਾਸਲ ਕੀਤਾ ਹੈ 8th class ਦੇ, ਔਰ ਇਸੇ ਤਰ੍ਹਾਂ ਪਲੱਸ 2 ਦੇ ਵੀ ਸਾਡਾ ਇੱਕ ਬੱਚਾ ਮੈਰਿਟ 'ਚ ਆਇਆ ਹੈ। ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ।
ਮੈਮ, ਕਿਉਂਕਿ ਟੀਚਰਾਂ ਦਾ ਕਾਫੀ ਸਹਿਯੋਗ ਹੁੰਦਾ ਤਦੇ ਬੱਚਾ ਵਧੀਆ ਪੜ੍ਹਦਾ ਹੈ।
Obviously.
ਟੀਚਰਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਟੀਚਰਾਂ ਨੂੰ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਸਹਿਯੋਗ ਕਰਨ ਲਈ ਮੈਂ ਵਧਾਈ ਦਿੰਦੀ ਹਾਂ ਔਰ ਇਸੇ ਤਰ੍ਹਾਂ ਚਾਹੁੰਦੀ ਹਾਂ ਕਿ ਉਹ ਇਸੇ ਤਰ੍ਹਾਂ ਬੱਚਿਆਂ ਦੀ ਪ੍ਰੈਪਰੇਸ਼ਨ ਕਰਵਾਉਣ, ਉਹਨਾਂ ਨੂੰ ਪੜ੍ਹਾਉਣ, ਤਾਂ ਕਿ ਅਸੀਂ ਆਪਣੇ ਇਸ ਸਮਾਜ ਨੂੰ ਅੱਛੇ ਨਾਗਰਿਕ ਦੇ ਸਕੀਏ।